ਭਾਰਤੀ ਜਨਤਾ ਪਾਰਟੀ ਸ਼੍ਰੀ ਨਰਿੰਦਰ ਮੋਦੀ ਜੀ ਸ਼੍ਰੀ ਨਰਿੰਦਰ ਮੋਦੀ ਜੀ ਸਰਦਾਰ ਹਰਜੀਤ ਸਿੰਘ ਜੀ ਸੰਧੂ ਸਰਦਾਰ ਹਰਜੀਤ ਸਿੰਘ ਜੀ ਸੰਧੂ
ਜਿੰਦਾਬਾਦ। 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 Punjab Viral Media ਦੇਖ ਰਹੇ ਸਾਰੇ ਦਰਸ਼ਕਾਂ ਦਾ ਸਵਾਗਤ ਹੈ। ਅੱਜ ਅਸੀਂ ਪਹੁੰਚੇ ਹਾਂ ਵਾਰਡ ਨੰਬਰ-22 ਤੋਂ, ਜਿੱਥੋਂ ਭਾਰਤੀ ਜਨਤਾ ਪਾਰਟੀ ਦੇ ਉਮੀਦਵਾਰ ਬਾਬਾ ਵਿਕਰਾਂਤ ਜੀ ਚੋਣ ਲੜ ਰਹੇ ਨੇ। ਉਹਨਾਂ ਦੀ ਚੋਣ ਮੁਹਿੰਮ ਨੂੰ ਲਗਾਤਾਰ ਬਲ ਦਿੱਤਾ ਜਾ ਰਿਹਾ। ਅੱਜ ਉਹਨਾਂ ਦੇ ਹੱਕ ਦੇ ਵਿੱਚ ਭਾਰਤੀ ਜਨਤਾ ਪਾਰਟੀ ਦੇ ਜ਼ਿਲ੍ਹਾ ਪ੍ਰਧਾਨ ਸਰਦਾਰ ਹਰਜੀਤ ਸਿੰਘ ਸੰਧੂ ਚੋਣ ਪ੍ਰਚਾਰ ਕਰਨ ਆਏ ਆ। ਉਹਨਾਂ ਕੋਲ ਪੁੱਛਦੇ ਆ ਕਿ ਵਾਰਡ ਵਾਸੀਆਂ ਦਾ ਕਿਸ ਤਰ੍ਹਾਂ ਦਾ ਸਮਰਥਨ ਮਿਲਿਆ। ਪ੍ਰਧਾਨ ਜੀ, ਪਹਿਲਾਂ ਤੁਹਾਡਾ ਸਾਡੇ ਚੈਨਲ ਤੇ ਬਹੁਤ-ਬਹੁਤ ਸਵਾਗਤ ਹੈ। ਇਸ ਵਾਰਡ ਦੇ ਵਿੱਚੋਂ ਲਗਾਤਾਰ ਭਾਰਤੀ ਜਨਤਾ ਪਾਰਟੀ ਨੂੰ ਤਿੰਨ ਵਾਰ ਲੋਕਾਂ ਨੇ ਇੱਥੋਂ ਕੌਂਸਲਰ ਬਣਾਇਆ, ਭਾਰਤੀ ਜਨਤਾ ਪਾਰਟੀ ਨੂੰ ਪਿਆਰ ਦਿੰਦੇ ਰਹੇ। ਅੱਜ ਕਿਵੇਂ ਦਾ ਲੋਕਾਂ ਦਾ ਤੁਹਾਨੂੰ ਪਿਆਰ ਮਿਲ ਰਿਹਾ ਹੈ?
ਮੈਂ ਸਮੁੱਚੇ ਤੌਰ ਤੇ ਇਸ ਵਾਰਡ ਨਿਵਾਸੀਆਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਹਮੇਸ਼ਾ ਹੀ ਇਹਨਾਂ ਨੇ ਕਮਲ ਦਾ ਫੁੱਲ ਖਿਲਾਇਆ। ਇਸ ਵਾਰਡ ਦੇ ਉਮੀਦਵਾਰ ਸਾਡੇ ਬਹੁਤ ਹੀ ਸਤਿਕਾਰਯੋਗ, ਹਰੇਕ ਦੁੱਖ ਸੁੱਖ ਦੇ ਭਾਈਵਾਲ ਬਾਬਾ ਵਿਕਰਾਂਤ ਜੀ, ਜਿਹੜੇ ਸਮਾਜ ਸੇਵੀ ਨੇ, ਇਲਾਕੇ ਦੇ ਦੁੱਖ ਸੁੱਖ ਦੇ ਭਾਈਵਾਲ ਨੇ। ਭਾਰਤੀ ਜਨਤਾ ਪਾਰਟੀ ਨੇ ਅੱਜ ਇਸ ਵਾਰਡ ਦੇ ਵਿੱਚੋਂ ਉਹਨਾਂ ਨੂੰ ਉਮੀਦਵਾਰ ਐਲਾਨਿਆ ਤੇ ਅੱਜ ਜਿਉਂ ਹੀ ਅਸੀਂ ਇਸ ਵਾਰਡ ਦੇ ਵਿੱਚ ਪਹੁੰਚੇ ਹਾਂ, ਸੈਂਕੜਿਆਂ ਦੀ ਗਿਣਤੀ ਦੇ ਵਿੱਚ ਲੋਕਾਂ ਨੇ ਭਾਰਤੀ ਜਨਤਾ ਪਾਰਟੀ ਦੇ ਹੱਕ ਦੇ ਵਿੱਚ ਆਵਾਜ਼ ਨੂੰ ਬੁਲੰਦ ਕੀਤਾ, ਵਿਸ਼ਵਾਸ ਦਿਵਾਇਆ ਕਿ ਇੱਥੋਂ ਵੱਡੀ ਲੀਡ ਦੇ ਨਾਲ ਬਾਬਾ ਵਿਕਰਾਂਤ ਜੀ ਨੂੰ ਜਿਤਾ ਕੇ ਨਗਰ ਕੌਂਸਲ ਦੇ ਵਿੱਚ ਅਸੀਂ ਭੇਜਾਂਗੇ।
ਸ਼ਹਿਰ ਦੀਆਂ ਵੱਖ-ਵੱਖ ਵਾਰਡਾਂ ਦੇ ਵਿੱਚ ਤੁਸੀਂ ਲਗਾਤਾਰ ਚੋਣ ਪ੍ਰਚਾਰ ਕਰ ਰਹੇ, ਕਿਹੋ ਜਿਹੇ ਲੋਕਾਂ ਦਾ ਤੁਹਾਨੂੰ ਪਿਆਰ ਮਿਲ ਰਿਹਾ, ਕਿਸ ਤਰ੍ਹਾਂ ਲੋਕ ਦੱਸ ਰਹੇ ਨੇ, ਕੀ ਲੋਕਾਂ ਦੀਆਂ ਮੁਸ਼ਕਲਾਂ ਜਿਹੜੀਆਂ ਸ਼ਹਿਰ ਦੀਆਂ ਮੁੱਖ ਸਮੱਸਿਆਵਾਂ ਵਾ ਤੇ ਪ੍ਰਚਾਰ ਨੂੰ ਕਿਵੇਂ ਦਾ ਬਲ ਮਿਲ ਰਿਹਾ ਤੁਹਾਡਾ?
ਦਿਨੋਂ ਦਿਨ ਭਾਰਤੀ ਜਨਤਾ ਪਾਰਟੀ ਦਾ ਕਾਫਲਾ ਜਿਹੜਾ ਉਹ ਦਿਨ ਬ ਦਿਨ ਵੱਡਾ ਹੋ ਰਿਹਾ। ਮੇਰੇ ਕੋਲ ਸਮਾਂ ਨਹੀਂ ਦਿੱਤਾ ਜਾ ਰਿਹਾ ਜਿੰਨਾ ਲੋਕਾਂ ਦਾ ਪਿਆਰ ਆ, ਕਿਉਂਕਿ ਸਮਾਂ ਬਿਲਕੁਲ ਥੋੜਾ ਹੈ, ਕੱਲ ਤੱਕ ਪਰਸੋਂ ਤੱਕ ਪ੍ਰਚਾਰ ਹੋਣਾ ਜੀ। ਪਰ ਫਿਰ ਵੀ ਮੇਰੀ ਕੋਸ਼ਿਸ਼ ਆ ਕਿ ਜਿੱਥੇ ਜਿੱਥੇ ਤੱਕ ਵੀ ਹੋ ਸਕੇ ਇਲਾਕਾ ਨਿਵਾਸੀਆਂ ਨਾਲ ਮਿਲ ਸਕੀਏ, ਉਹਨਾਂ ਦੀਆਂ ਮੁਸ਼ਕਲਾਂ ਸੁਣ ਸਕੀਏ। ਗੁਰੂ ਕਿਰਪਾ ਕਰੇ, ਲੋਕਾਂ ਨੇ ਜਿਸ ਤਰ੍ਹਾਂ ਪਿਆਰ ਬਖਸ਼ਿਸ਼ ਕਰ ਰਹੇ ਨੇ ਭਾਰਤੀ ਜਨਤਾ ਪਾਰਟੀ ਨੂੰ, ਕਿਉਂਕਿ ਪਿਛਲੇ 15 ਸਾਲਾਂ ਤੋਂ ਬਾਅਦ ਬੜੇ ਚਿਰ ਬਾਅਦ ਜਿਹੜੀ ਉਹ ਨਗਰ ਕੌਂਸਲ ਦੀ ਇਲੈਕਸ਼ਨ ਹੋ ਰਹੀ ਹੈ। ਲੋਕਾਂ ਦਾ ਅਥਾਹ ਪਿਆਰ ਹੈ ਭਾਰਤੀ ਜਨਤਾ ਪਾਰਟੀ ਦੇ ਪ੍ਰਤੀ। ਲੋਕ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਨੂੰ ਪਿਆਰ ਕਰਦੇ ਨੇ। ਹਰੇਕ ਇਨਸਾਨ ਨੂੰ ਪਤਾ, ਸੋਸ਼ਲ ਮੀਡੀਆ ਦਾ ਦੌਰ ਹੈ, ਕਿ ਜਿੰਨੀਆਂ ਵੀ ਪਿਛਲੇ ਸਮੇਂ ਦੀਆਂ ਮੁਸ਼ਕਲਾਂ ਨੇ ਤਰਨਤਾਰਨ ਸ਼ਹਿਰ ਦੇ ਵਿੱਚ, ਚਾਹੇ ਸੀਵਰੇਜ ਦੀ ਪ੍ਰੋਬਲਮ ਲਾ ਲਓ, ਚਾਹੇ ਗੰਦੇ ਪਾਣੀ ਦੀ ਲਾ ਲਓ, ਚਾਹੇ ਨਸ਼ੇ ਦੀ ਲਾ ਲਓ, ਚਾਹੇ ਗੈਂਗਸਟਰਵਾਦ ਦੀ ਲਾ ਲਓ, ਡਿਵੈਲਪਮੈਂਟ ਦੀ ਲਾ ਲਓ, ਚੋਰੀਆਂ ਫਿਰੌਤੀਆਂ ਦੀ ਲਾ ਲਓ, ਲੋਕ ਅੱਕ ਚੁੱਕੇ ਨੇ। ਲੋਕਾਂ ਨੂੰ ਇੱਕੋ ਇੱਕ ਪਾਰਟੀ ਹੈ ਭਾਰਤੀ ਜਨਤਾ ਪਾਰਟੀ, ਜਿਹਦੇ 'ਚ ਆਸ ਦੀ ਕਿਰਨ ਦਿਖਦੀ ਹੈ। ਲੋਕਾਂ ਨੂੰ ਪਤਾ ਹੈ ਕਿ ਜਿਸ ਤਰ੍ਹਾਂ ਦਿੱਲੀ ਦੇ ਵਿੱਚ ਪੜ੍ਹੇ ਲਿਖੇ ਲੋਕਾਂ ਨੇ, ਹਰੇਕ ਗਰੀਬ ਇਨਸਾਨ ਨੇ, ਕਿਉਂਕਿ ਪਿਛਲੇ 10 ਸਾਲਾਂ 'ਚ ਲਗਾਤਾਰ ਆਮ ਆਦਮੀ ਪਾਰਟੀ ਝੂਠ ਬੋਲ ਕੇ ਲੋਕਾਂ ਨੂੰ ਗੁੰਮਰਾਹ ਕਰ ਰਹੀ ਸੀ ਦਿੱਲੀ ਦੇ ਵਿੱਚ।
ਉੱਥੇ ਵੀ ਲੋਕਾਂ ਨੇ ਝਾੜੂ ਦਾ ਤੀਲਾ ਤੀਲਾ ਕੀਤਾ। ਹੁਣ ਤੁਸੀਂ ਨਗਰ ਕੌਂਸਲ ਦੀਆਂ ਇਲੈਕਸ਼ਨਾਂ 'ਚ ਤੁਸੀਂ ਪ੍ਰੋਪਰ ਕਵਰੇਜ ਕਰ ਰਹੇ ਹੋ। ਮੈਂ ਮੀਡੀਆ ਭਰਾਵਾਂ ਦਾ ਦਿਲ ਦੀਆਂ ਗਹਿਰਾਈਆਂ ਤੋਂ ਧੰਨਵਾਦ ਕਰਦਾ ਕਿ ਜਿਹੜੇ ਹੱਕ ਸੱਚ ਦੀ ਲੋਕਾਂ ਦੀ ਆਵਾਜ਼ ਨੂੰ ਬੁਲੰਦ ਕਰ ਰਹੇ ਨੇ, ਲੋਕਤੰਤਰ ਦੀ ਬਹਾਲੀ ਲਈ ਦਿਨ ਰਾਤ ਕੰਮ ਕਰ ਰਹੇ ਨੇ ਤੇ ਤੁਹਾਡੇ ਸਾਹਮਣੇ ਆ ਲੋਕਾਂ ਦਾ ਜਿਹੜਾ ਉਹ ਵੀ ਹੀਰਾਂ ਘੱਤ ਕੇ ਭਾਰਤੀ ਜਨਤਾ ਪਾਰਟੀ ਦੇ ਨਾਲ ਜੁੜ ਰਹੇ ਨੇ। ਆਸ ਹੈ ਸਾਨੂੰ ਕਿ 2 ਮਾਰਚ ਵਾਲੇ ਦਿਨ ਲੋਕ ਭਾਰਤੀ ਜਨਤਾ ਪਾਰਟੀ ਦੇ ਹੱਕ 'ਚ ਫਤਵਾ ਦੇਣਗੇ ਤੇ ਜਿਹੜੀਆਂ ਆ ਰਹੀਆਂ ਪਿਛਲੇ ਸਮੇਂ ਦੀਆਂ ਮੁਸ਼ਕਲਾਂ ਨੇ, ਉਹਨਾਂ ਦਾ ਵੀ ਭਾਰਤੀ ਜਨਤਾ ਪਾਰਟੀ ਪਹਿਲ ਦੇ ਆਧਾਰ ਤੇ ਜਿਹੜਾ ਉਹ ਸਮਾਧਾਨ ਕਰੂ।
ਬਾਬਾ ਜੀ, ਜਿਵੇਂ ਤੁਸੀਂ ਚੋਣ ਲੜ ਰਹੇ ਜੇ, ਜ਼ਿਲ੍ਹਾ ਪ੍ਰਧਾਨ ਜੀ ਤੁਹਾਡੇ ਚੋਣ ਪ੍ਰਚਾਰ 'ਚ ਆਏ ਅੱਜ, ਕੀ ਕਹਿਣਾ ਚਾਹੁੰਦੇ ਜੇ? ਕੀ ਲੋਕ ਵਾਰਡ ਦੇ ਵੋਟਰਾਂ ਨੂੰ ਕੀ ਅਪੀਲ ਕਰਨਾ ਚਾਹੁੰਦੇ ਜੇ?
ਮੈਂ ਸਾਰੇ 22 ਵਾਰਡ ਦੇ 22 ਵਾਰਡ ਨੂੰ ਸਾਰੇ ਨੂੰ ਅਪੀਲ ਕਰਦਾ ਹਾਂ ਕਿ ਵੱਧ ਤੋਂ ਵੱਧ ਬੀਜੇਪੀ ਪਾਰਟੀ ਦਾ ਸਹਿਯੋਗ ਦਿਓ ਕਿ ਜੋ ਵੀ ਇੱਥੇ ਗੈਂਗਸਟਰ, ਨਸ਼ਾ, ਜੋ ਵੀ ਮੁਸ਼ਕਲਾਂ ਨੇ ਵਾਰਡ ਦੀਆਂ ਸਾਰੀਆਂ, ਸਰਦਾਰ ਹਰਜੀਤ ਸਿੰਘ ਸੰਧੂ ਬਹੁਤ ਵਧੀਆ ਲੀਡਰ ਨੇ, ਬਹੁਤ ਪਿਆਰ ਕਰਦੇ ਨੇ ਗਰੀਬ ਵਰਕਰਾਂ ਨਾਲ ਤੇ ਬਹੁਤ ਇਹਨਾਂ ਦਾ ਸਹਿਯੋਗ ਆ। ਸਾਰੇ ਇਸ ਵੱਧ ਤੋਂ ਵੱਧ ਬੀਜੇਪੀ ਪਾਰਟੀ ਦਾ ਸਾਥ ਦਿਓ ਕਿ ਆਉਣ ਵਾਲਾ ਸਮਾਂ ਜੋ ਕਿ ਪੰਜਾਬ ਦੇ ਵਿੱਚ ਵੱਧ ਤੋਂ ਵੱਧ ਬੀਜੇਪੀ ਪਾਰਟੀ ਦੀਆਂ ਸੀਟਾਂ ਨਿਕਲਣ ਤੇ ਆਉਣ ਵਾਲਾ ਸਮਾਂ ਪੰਜਾਬ ਦੇ ਵਿੱਚ ਜਿਹੜਾ ਨਸ਼ਾ ਮੁਕਤ ਪੰਜਾਬ ਹੋਵੇ ਤੇ ਜੋ ਵੀ ਗੈਂਗਸਟਰਵਾਦ ਹੈ ਖਤਮ ਹੋ ਜੇ।